ਜਗਮੇਲ ਸਿੰਘ ਬੱਬਣਾ।
ਵੱਖ-ਵੱਖ ਪਿੰਡਾਂ ਬਲਾਕਾਂ ਤੋਂ ਪਹੁੰਚੇ ਹੋਏ ਆਗੂ ਸਾਹਿਬਾਨ, ਕਿਸਾਨ ਭਰਾਓ ਤੇ ਮੇਰੀਆਂ ਮਾਤਾਵਾਂ ਭੈਣਾਂ, ਰਸਨਾ ਨੂੰ ਕਰੀਏ ਪਵਿੱਤਰ, ਪਤਾ ਲੱਗੇ ਭਗਵੰਤ ਮਾਨ ਨੂੰ ਵੀ ਕਿਸਾਨ ਹਾਲੇ ਦਬੇ ਨਹੀਂ ਹੈਗੇ। ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਗੱਲ ਆਪਾਂ ਕਰਨ ਲੱਗੇ ਆ ਭਗਤ ਸਿੰਘ ਦੀ। ਭਗਤ ਸਿੰਘ ਦੀ ਸੋਚ ਜੋ ਸੀ ਕਿ ਸਾਰੇ ਭਾਰਤ ਵਾਸੀਆਂ ਨੂੰ ਇੱਕੋ ਜਿਹੇ ਜਿਹੜੇ ਰੁਜ਼ਗਾਰ ਦੇ, ਸਮਾਜਿਕ ਨਿਆਂ ਦੇ ਮੌਕੇ ਮਿਲਣ, ਉਹ ਆਪਣਾ ਛੋਟੇ ਤੋਂ ਛੋਟਾ ਕਾਰੋਬਾਰ ਪੂਰੀ ਆਜ਼ਾਦੀ ਨਾਲ ਚਲਾਵੇ ਤੇ ਪੂਰੀ ਆਜ਼ਾਦੀ ਨਾਲ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ। ਜਿਹੜਾ ਜ਼ਿਮੀਂਦਾਰ ਆ ਉਹ ਜ਼ਮੀਨਾਂ ਦਾ ਮਾਲਕ ਹੋਵੇ, ਨਾ ਕਿ ਸਰਕਾਰ। ਤੇ ਭਰਾਵੋ, ਉਹਨਾਂ ਨੇ ਆਪਣੀ ਜਿਹੜੀ ਸਾਰੀ ਜਵਾਨੀ ਆਪਣੇ ਕਾਰਜਾਂ ਦੇ ਵਾਸਤੇ, ਲੋਕਾਂ ਦੇ ਜੀਵਨ ਨੂੰ ਸੁਖਾਲਾ ਕਰਨ ਵਾਸਤੇ ਲਾਈ। ਤੇ ਭਰਾਵੋ, ਦੂਜੇ ਪਾਸੇ ਭੰਤਾ ਸ਼ਰਾਬੀ, ਇਹਨੇ ਭਗਤ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਭਗਤ ਸਿੰਘ ਦਿਖਾ ਕੇ ਬਰੂਪੀਆ ਬਣ ਕੇ ਸਾਡੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਕੇ ਆਪਣੇ ਆਪ ਨੂੰ ਭਗਤ ਸਿੰਘ ਦਰਸਾ ਕੇ ਸਾਡੀਆਂ ਵੋਟਾਂ ਨੂੰ ਠੱਗਿਆ ਤੇ ਰਾਜ ਸੱਤਾ ਦੇ ਉੱਤੇ ਕਾਬਜ਼ ਹੋ ਗਿਆ। ਜਿੱਥੇ ਭਗਤ ਸਿੰਘ ਕਹਿੰਦਾ ਸੀ ਕਿ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਤੇ ਭਰਾਵੋ ਇਹਨੇ ਅੱਜ ਦਿਖਾ ਦਿੱਤਾ ਆ ਕਿ ਇਨਕਲਾਬ ਮੁਰਦਾਬਾਦ ਕਰਕੇ ਦਿਖਾ ਦਿੱਤਾ ਇਹਨੇ। ਮੋਰਚਾ ਆਲ ਆਊਟ ਦਾ ਜਿਹੜਾ ਇਹਨੇ ਚਲਾਇਆ ਸੀਗਾ ਪ੍ਰੋਗਰਾਮ, ਤੇ ਭਰਾਵੋ ਕਾਰਪੋਰੇਟਾਂ ਦੇ ਹੱਕ 'ਚ, ਲੁਧਿਆਣੇ ਦੇ ਪੂੰਜੀਪਤੀਆਂ ਦੇ, ਉਦਯੋਗਪਤੀਆਂ ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਉੱਥੇ ਕੇਜਰੀਵਾਲ ਨੂੰ ਸੀਟ ਜਿਤਾਉਣ ਦੇ ਲਈ ਭਰਾਵੋ ਇਹਨੇ ਸਾਮਰਾਜ ਜਿੰਦਾਬਾਦ ਕੀਤਾ ਆ। ਤੇ ਭਗਤ ਸਿੰਘ ਦੀ ਜਿਹੜੀ ਢੌਂਗ ਕੀਤਾ ਇਹਨੇ, ਤੇ ਭਗਤ ਸਿੰਘ ਦੀ ਰੂਹ ਦੇ ਨਾਲ ਧੋਖਾ ਕੀਤਾ, ਤੇ ਭਗਤ ਸਿੰਘ ਦੀ ਜਿਹੜੀ ਰੂਹ ਆ ਉਹ ਇਹਨੂੰ ਕਦੇ ਵੀ ਭਰਾਵੋ ਮਾਫ ਨਹੀਂ ਕਰੇਗੀ।
ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਸਾਡੇ, ਮੈਂ ਗੱਲ ਕਰੂੰਗਾ ਵੀ ਸਾਡੇ ਜਦੋਂ ਕਿਸਾਨਾਂ ਦੀ ਫੁੱਟ ਦੀ ਗੱਲ ਕਰੂੰਗਾ ਕਿ ਜਦੋਂ ਆ ਪਿੱਛੇ ਸੰਯੁਕਤ ਕਿਸਾਨ ਮੋਰਚੇ ਵਾਲੇ ਸਾਥੀਆਂ ਨੂੰ ਜਦੋਂ ਇਹਨੇ ਮੋਰਚਾ ਲਾਉਣ ਤੋਂ ਰੋਕਿਆ ਤੇ ਸਾਡੇ ਖਨੌਰੀ ਬਾਰਡਰ ਦੇ ਉੱਤੇ ਇੱਕ ਜਥੇਬੰਦੀ ਦੇ ਜਿਹੜੇ ਵਰਕਰ ਸੀਗੇ ਉਹ ਕਹਿਣ ਲੱਗੇ ਵੀ ਭਗਵੰਤ ਮਾਨ ਚੰਗਾ ਆ। ਤੇ ਮੈਂ ਉਹਨਾਂ ਨੂੰ ਕਿਹਾ, ਭਰਾਵੋ, ਗੁਰਬਾਣੀ 'ਚ ਵੀ ਲਿਖਿਆ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੇ ਉਹਨਾਂ ਦੇ ਕੁੱਟ ਪਈ ਆ ਭਰਾਵੋ, ਭਾਵੇਂ ਆਪਣੇ ਨਾਲ ਨਹੀਂ ਆਏ ਤੇ ਆਪਾਂ ਖੁਸ਼ ਨਾ ਹੋਈਏ, ਕਿਉਂਕਿ ਜੇ ਅੱਜ ਉਹਨਾਂ ਨੂੰ ਉਹਨਾਂ ਨੂੰ ਕੁੱਟਿਆ ਤੇ ਕੱਲ ਨੂੰ ਆਪਣੀ ਵਾਰੀ ਵੀ ਆਏਗੀ। ਤੇ ਭਰਾਵੋ, ਉਹ ਇੱਕ ਇਹੋ ਜਿਹੀ ਜਥੇਬੰਦੀ ਜਿਹਦਾ ਨਾਂ ਨਹੀਂ ਲੈਣਾ ਚਾਹੂੰਗਾ ਮੈਂ, ਚਲੋ ਆਪਾਂ ਉਹ ਗੱਲ ਛੱਡ ਹੀ ਦਿੰਦੇ ਆ ਕਿਉਂਕਿ ਭਲੀ ਭਾਂਤ ਲੋਕਾਂ ਦੇ ਸਾਹਮਣੇ ਆਉਣ ਵਾਲੀ ਆ ਉਹ ਗੱਲ ਆ ਵੀ ਚੁੱਕੀ ਆ। ਤੇ ਭਰਾਵੋ, ਜੇ ਸਾਡੀ ਏਕਤਾ ਹੋਈ ਹੁੰਦੀ ਸਾਡੀਆਂ ਜਥੇਬੰਦੀਆਂ ਦੀ, ਤੇ ਭਗਵੰਤ ਮਾਨ ਦੀ ਹਿੰਮਤ ਨਹੀਂ ਸੀ ਪੈਣੀ ਕਿ ਕਦੇ ਮੋਰਚੇ ਨੂੰ ਉਹ ਇਸ ਤਰ੍ਹਾਂ ਖਦੇੜ ਸਕਦਾ। ਤੇ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਸਾਨੂੰ ਇਹਨੇ ਧੋਖਾ ਦਿੱਤਾ ਤੇ ਕਾਰਪੋਰੇਟਾਂ ਦੇ ਹੱਕ 'ਚ ਕਿਵੇਂ ਇਹ ਭੁਗਤਦਾ ਆ। ਜੇ ਸਾਡੇ ਅਧਿਆਪਕ ਸਾਥੀ ਕਦੇ ਧਰਨਾ ਲਾਉਂਦੇ ਸੀ ਤੇ ਭਰਾਵੋ, ਇਹਨਾਂ ਦੇ ਸਾਡੀਆਂ ਟੀਚਰ ਭੈਣਾਂ ਦੀਆਂ ਚੁੰਨੀਆਂ ਇਹਨਾਂ ਨੇ ਰੋਲੀਆਂ ਤੇ ਸਾਡੀਆਂ ਪੱਗਾਂ ਇਹਨਾਂ ਨੇ ਰੋਲੀਆਂ। ਤੇ ਭਰਾਵੋ, ਜਿਹੜਾ ਅੰਗਰੇਜ਼ਾਂ ਸਮੇਂ ਪੁਲਿਸ ਦੀ ਪ੍ਰਸ਼ਾਸਨ ਲੋਕਾਂ ਤੇ ਤਸ਼ੱਦਦ ਕਰਦੀ ਸੀ, ਉਸ ਤੋਂ ਵੀ ਵੱਧ ਭਗਵੰਤ ਮਾਨ ਦੀ ਜਿਹੜੀ ਪੁਲਿਸ ਆ ਉਹਨੇ ਤਸ਼ੱਦਦ ਕੀਤਾ। ਤੇ ਭਰਾਵੋ, ਸਾਡੀ ਭੈਣ ਅੱਗੇ ਗੱਲ ਕਰਕੇ ਗਈ ਆ ਕਿ ਭਗਤ ਸਿੰਘ ਨੇ ਖੇਤ ਦੇ ਵਿੱਚ ਬੰਦੂਕ ਲਿਜਾ ਕੇ ਗੱਡ ਦਿੱਤੀ ਸੀ ਕਿ ਸ਼ਾਇਦ ਇਹਦੀ ਪੈਦਾਵਾਰ ਵੱਧ ਹੋ ਜੂਗੀ, ਬੇ ਬੰਦੂਕਾਂ ਉੱਗਣਗੀਆਂ। ਇਹ ਵਾਰ-ਵਾਰ ਪੰਜਾਬ ਨੂੰ ਬਲਦੀ ਦੇ ਬੂਥੇ ਦੇ ਵਿੱਚ ਦੇਣ ਦੇ ਵਾਸਤੇ ਲਗਾਤਾਰ ਇਹ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਕਿ ਕਿਸ ਤਰ੍ਹਾਂ ਇੱਥੋਂ ਦੀ ਨੌਜਵਾਨੀ ਹੈ ਜਿਹੜੀ ਸ਼ਾਂਤਮਈ ਹੱਕ ਮੰਗਦੀ ਆਪਣੇ, ਉਹਨਾਂ ਨੂੰ ਚੁੱਪ ਕਰਾ ਕੇ ਕਿਸੇ ਨਾ ਕਿਸੇ ਤਰ੍ਹਾਂ ਪਹਿਲਾਂ ਨਸ਼ਿਆਂ ਦੇ ਨਾਲ ਖਤਮ ਕੀਤਾ ਤੇ ਇਹਨਾਂ ਨੂੰ ਹਥਿਆਰ ਫੜਾ ਕੇ ਅੱਤਵਾਦੀ ਕਹਿ ਕੇ ਇਹਨਾਂ ਦਾ ਕਿਸ ਤਰ੍ਹਾਂ ਇਹਨਾਂ ਦਾ ਘਾਣ ਜਿਹੜਾ ਕੀਤਾ ਜਾਣਾ, ਸੈਂਟਰ ਦੀ ਸਰਕਾਰ ਦੇ ਨਾਲ ਰਲ ਕੇ ਪੰਜਾਬ ਦੀ ਸਰਕਾਰ ਕਿਵੇਂ ਉਕਸਾਉਂਦੀ ਆ ਇਹ ਤੁਸੀਂ ਦੇਖਿਆ ਤੇ ਕਿਵੇਂ ਇਹਨਾਂ ਨੇ ਕੰਮ ਕੀਤੇ ਆ। ਤੇ ਭਰਾਵੋ, ਦੂਜੇ ਪਾਸੇ ਭਗਤ ਸਿੰਘ ਕਹਿਣ ਵਾਲੇ ਇਸ ਮੁੱਖ ਮੰਤਰੀ ਭੰਤੇ ਨੇ ਭਰਾਵੋ ਉਸ ਦੇ ਸਾਥੀਆਂ ਨੂੰ ਕਿਵੇਂ ਖੁੱਲ੍ਹ ਦਿੱਤੀ ਕਿ ਸਾਡੀਆਂ ਟਰਾਲੀਆਂ ਜਿਹੜੀਆਂ ਆ, ਸਾਡੇ ਟੈਂਟਾਂ ਦਾ ਸਮਾਨ ਹੈ ਜਿਹੜਾ, ਕਿਵੇਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਲੁੱਟ ਕੇ ਲੈ ਕੇ ਗਏ ਭਰਾਵੋ। ਸੋ ਭਰਾਵੋ, ਇਸ ਤੋਂ ਪਤਾ ਲੱਗਦਾ ਕਿ ਸਾਨੂੰ ਧੋਖਾ ਦੇਣ ਵਾਲੇ ਬਹੁਤ ਨੇ। ਸਾਨੂੰ ਇਹਨਾਂ ਸਰਕਾਰਾਂ ਤੋਂ ਝਾਕ ਛੱਡਣੀ ਚਾਹੀਦੀ ਹੈ, ਕਿਉਂਕਿ ਸਾਡਾ ਨਾਅਰਾ ਵੀ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਡੇ ਕੋਲੋਂ ਅਗਲਾ ਆਗਿਆ ਲਊਂਗਾ ਤੇ ਚੰਦ ਨਾਅਰੇ ਆਪਾਂ ਬੁਲੰਦ ਕਰਾਂਗੇ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ, ਸ਼ਹੀਦੋਂ ਤੁਹਾਡੇ ਕਾਜ ਅਧੂਰੇ, ਸ਼ਹੀਦੋਂ ਤੁਹਾਡੇ ਕਾਜ ਅਧੂਰੇ। ਪੰਤਾ ਸ਼ਰਾਬੀ ਮੁਰਦਾਬਾਦ, ਪੰਤਾ ਸ਼ਰਾਬੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪਟਿਆਲੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਪਟਿਆਲੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜਗਮੇਲ ਸਿੰਘ ਬੰਮਣਾ ਬੀਕੇਯੂ ਆਜ਼ਾਦ ਤੋਂ। ਉਸ ਤੋਂ ਉਸ ਤੋਂ ਇੱਕ ਮੇਰੀ ਬੇਨਤੀ ਹੈ ਕਿ ਅੱਜ ਦਾ ਜਿਹੜਾ ਦਿਨ ਆਪਾਂ ਮਨਾ ਰਹੇ ਹਾਂ, ਉਹ ਤਿੰਨੇ ਸ਼ਹੀਦਾਂ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ, ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ, ਤਿੰਨਾਂ ਦੇ ਨਾਂ ਲੈ ਕੇ ਆਪਾਂ ਯਾਦ ਰੱਖਣਾ ਹੈ। ਤੇ ਉਸ ਤੋਂ ਬਾਅਦ ਆਪਣਾ ਸਾਰਾ ਜਿਹੜੇ ਸ਼ੰਭੂ ਖਨੌਰੀ ਆਪਣਾ ਚੱਲਦਾ ਰਿਹਾ ਮੋਰਚੇ, ਉਹਨਾਂ ਨੂੰ ਪ੍ਰੋਫੈਸਰ ਅਜਾਇਬ ਸਿੰਘ ਟਿਵਾਣਾ, ਇਹਨਾਂ ਦਾ ਜਿਹੜਾ ਚੈਨਲ ਹੈਗਾ VOICE OF EAST PUNJAB, ਉਹਦੇ ਤੇ ਇਹਨੇ ਬਹੁਤ ਕਵਰੇਜ ਕੀਤੀ, ਰਾਤਾਂ ਨੂੰ ਰਹਿ ਰਹੇ ਪੰਦਰਾਂ ਪੰਦਰਾਂ ਰਾਤਾਂ ਉੱਥੇ ਲਾਈਆਂ। ਉਸ ਤੋਂ ਬਾਅਦ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਤੋਂ ਬਾਅਦ ਉਹ ਆਪਣੀ ਗੱਲ ਕਹਿਣ। ਪ੍ਰੋਫੈਸਰ ਅਜਾਇਬ ਸਿੰਘ ਟਿਵਾਣਾ। ਹੁਣ ਜਗਮੇਲ ਸਿੰਘ ਬੰਮਣਾ।
ਮੇਰੇ ਕਿਸਾਨ ਭਰਾਵੋ ਤੇ ਭੈਣੋ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਭਗਤ ਸਿੰਘ ਦਾ ਭਾਈ, ਆਪਾਂ ਇਹਦੇ ਨਾਲ ਟੌਰਾ ਛੱਡਿਆ ਸੀ ਆਪਣਾ ਭਗਤ ਸਿੰਘ ਦੇ ਨਾਂ ਤੇ। ਇਹਨੇ ਤਾਂ ਆਪਦੇ ਆਪ ਨੂੰ ਲਾਜ ਲਾ ਕੇ ਆਪਣੇ ਭਗਤ ਸਿੰਘ ਨੂੰ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀ ਹੈ। ਸਭ ਤੋਂ ਵੱਡਾ ਇਹ ਆਪਣਾ ਦੁਸ਼ਮਣ ਨਿਕਲਿਆ ਸੰਗਤ ਦਾ। ਇਹਨੇ ਕੀ ਸੋਚਿਆ ਇਹਦੇ ਖਾਤਰ? ਭਗਤ ਸਿੰਘ ਨੇ ਤਾਂ ਸਭ ਕੁਝ ਆਪਦਾ ਕੁਰਬਾਨ ਕਰਤਾ ਸੀ। ਇਹਨਾਂ ਨੇ ਜਿਹੜਾ ਉੱਥੇ ਜਾ ਕੇ ਲੁੱਟ ਪਾਈ ਆ, ਕਿਸੇ ਟਰੈਕਟਰ ਦੀ ਬੈਟਰੀ ਨਹੀਂ ਛੱਡੀ, ਕੋਈ ਸਿਲੰਡਰ ਨਹੀਂ ਛੱਡਿਆ, ਕੋਈ ਏਸੀ, ਕੋਈ ਫਰਿੱਜ, ਕੋਈ ਚੀਜ਼ ਇਹਨਾਂ ਨੇ ਗੁੰਡਿਆਂ ਨੇ ਕਰਕੇ ਇਕੱਠੇ ਉੱਥੇ ਗੱਡੀਆਂ ਨਾਲ ਢੋਇਆ। ਬਕਾਇਦਾ ਮੀਡੀਆ ਬੋਲ ਰਿਹਾ, ਆਪਦੇ ਆਪ ਸਿਲੰਡਰ ਚੱਕ ਕੇ ਕੱਪੜਿਆਂ 'ਚ ਲਕੋ ਲਕੋ ਬੋਲ ਰਹੇ ਨੇ ਵੀ ਇਹ ਸਿਲੰਡਰ ਭਾਈ ਆਜੋ ਥਾਣੇ 'ਚ ਕੰਮ ਆਜੂ। ਥਾਣੇ ਦੇ ਵਿੱਚ ਤਾਂ ਦੋ ਚਾਰ ਇਹ ਕਹਿੰਦੇ ਸੈਂਕੜੇ ਸਿਲੰਡਰ ਤੇ ਜ਼ਿਮੀਂਦਾਰਾਂ ਦਾ ਸਮਾਨ ਇਹ ਆਪਦੇ ਗੁੰਡੇ ਸਾਰੀ ਪੁਲਿਸ ਆਪਦੇ ਘਰ ਨੂੰ ਲੈ ਗਈ ਚੱਕ ਕੇ। ਇਹ ਜਿਹੜਾ ਵੀ ਜਿੰਨਾ ਵੀ ਸਮਾਨ ਹੈ ਆਪਣਾ ਚੱਕਿਆ ਗਿਆ, ਸਭ ਇਹਨਾਂ ਦੀ ਜ਼ਿੰਮੇਵਾਰੀ। ਇਹ ਕਹਿੰਦੇ ਜੀ ਉੱਥੋਂ ਚੋਰ ਲੈ ਗਏ, ਡਿਊਟੀ ਪੁਲਿਸ ਦੀ ਹੋਵੇ, ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੋਵੇ। ਅੱਛਾ, ਚੋਰੀ ਕਰਨ ਵਾਲਾ ਕੌਣ? ਉਹ ਚੋਰ ਕਿਹਦੇ ਹੋਏ ਫਿਰ? ਚੋਰ ਵੀ ਇਹਨਾਂ ਦੇ ਵਿੱਚੋਂ ਹੀ ਹੋਣੇ। ਚੋਰੀ ਦਾ ਨਾਂ ਲੈਂਦੇ ਨੇ, ਚੋਰ ਕਿਵੇਂ ਆ ਗਏ ਆ? ਪੁਲਿਸ ਦੀ ਡਿਊਟੀ ਆ। ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਸਮਾਨ ਸੁਣਨਾ ਇਹਨਾਂ ਦੇ ਸਿਰ ਤੇ ਸੀ, ਇਹਨਾਂ ਨੇ ਸਾਹਮਣਾ ਦੀ ਸਮਾਨ ਆਪਦਾ। ਬਸ ਇੰਨੀ ਕੁ ਬੇਨਤੀ ਆ ਭਾਈ ਭਰਾਵੋ, ਹੁਣ ਆਪਾਂ ਆਪ ਜੁੜੋ, ਇਕੱਠੇ ਹੋਵੋ, ਇਹ ਤੋਂ ਡਰਨਾ ਨਹੀਂ ਕਿਸੇ ਨੇ ਵੀ। ਕੋਈ ਗੱਲ ਨਹੀਂ, ਧਰਨੇ ਚੱਕੇ ਲੱਗਦੀ ਰਹਿੰਦੇ ਨੇ, ਕੋਈ ਖਾਸ ਗੱਲ ਨਹੀਂ। ਦੁਬਾਰੇ ਫੇਰ ਆਪਾਂ ਇਕੱਠੇ ਹੋਵਾਂਗੇ, ਫੇਰ ਵੀ ਧਰਨਾ ਉਵੇਂ ਜ਼ਿਕਰ ਚੱਲੂਗਾ। ਆਪਾਂ ਹੁਣ ਦੋ ਨਾਅਰੇ ਲਾਉਣੇ ਆ ਭਾਈ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।